ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਜੀ, ਪਾ ਦੇ ਆਪਾਂ ਨੇ ਚਾਲੇ ਟਰਾਲੀਆਂ ਲੈ ਕੇ ਸ਼ੂਗਰ ਮਿੱਲ ਨੂੰ। 855 ਆਪਣਾ ਪਿੱਛੇ ਹੈ ਥੋੜਾ। ਆਪਾਂ ਲਵਾਈ ਹਾਜ਼ਰੀ ਗੁਰੂ ਘਰ। ਜੈ ਹੋ ਮਹਾਰਾਜ ਸੱਚੇ ਪਾਤਸ਼ਾਹ ਕੀ। ਅੱਜ ਬਾਈ ਪੂਰਨਮਾਸ਼ੀ ਅਰ ਸੰਗਰਾਂਦ ਕਾ ਬਾਈ ਪਵਿੱਤਰ ਦਿਹਾੜਾ। ਅੱਜ ਬਾਈ ਕਹਿਣਾ ਪੋਹ ਚੜ੍ਹ ਗਿਆ। ਆ ਗਿਆ ਜੀ 55 ਵੀ। ਚੱਲਦੇ ਆ ਲੈ ਕੇ ਦੋ ਟਰਾਲੀਆਂ। ਮਿਲਾਂ ਬਾਈ ਅੱਗੇ ਜਾ ਕੇ, ਬਣੇ ਰਹੋ ਆਪਣੀ ਵੀਡੀਓ ਗੈਲ। ਲੈ ਵੀ ਬਾਬੇ ਪੀਰ ਪਾ ਵੀ ਲਵਾ ਦੀ ਆਪਾਂ ਨੇ ਹਾਜ਼ਰੀ ਰੋਜ਼ ਕੀ ਤਰ੍ਹਾਂ। ਚਲਾਂ ਬਾਈ, ਮਿਲਦੇ ਆ ਅੱਗੇ ਜਾ ਕੇ। ਲਿਓ ਬਾਈ, ਸਾਧੂਗੜ੍ਹ ਪਹੁੰਚ ਗਏ ਆਪਾਂ। ਪੁਲ ਚੜ੍ਹੇਗੇ ਟਰੈਕਟਰ ਆਪਣੇ ਦੋਏ ਮੂਹਰੇ 855, ਪਿੱਛੇ ਆਪਣਾ ਹਾਲੈਂਡ। ਫਰਕ ਦਿਖਾਵਾਂ ਬਾਈ ਤੁਹਾਨੂੰ ਹਾਲੈਂਡ ਕਾ ਅਰ 855 ਦਾ। ਕਹਿੰਦੇ ਆ ਬੰਦਾ, ਟਰੈਕਟਰ ਦੇਖੋ ਦੋਏ ਮਾੜੇ ਨਹੀਂ, ਆਪਾਂ ਨਹੀਂ ਕਹਿੰਦੇ, ਪਰ 855 ਇੰਨੇ ਜੋਗਾ ਨਹੀਂ ਵੀ ਹਾਲੈਂਡ ਦਾ ਮੁਕਾਬਲਾ ਕਰੇ। ਉਹ ਮੂਹਰੇ ਜਾ ਰਿਹਾ ਦੇਖੋ। ਉਹ ਆਪਣਾ 2000 ਚੱਕਰ ਹੈ ਕਿ ਆਪਣੇ ਕੇ ਟਾਪ ਗੇਅਰ ਮਾ ਹੀ ਹੈ, ਚੌਥੇ ਗੇਅਰ ਮਾ। ਇਹ ਰੋਕਣਾ ਪੈ ਗਿਆ ਬਾਈ ਆਪਾਂ ਨੂੰ, ਨਹੀਂ ਚੌਥੇ ਮਾ ਹੀ, ਨਹੀਂ ਚੌਥੇ ਮਾ ਤੀਏ ਗੇਅਰ ਮਾ ਪਾਰ ਕਰ ਜਾਂਦਾ ਹੈ ਪੁਲ। ਉਹ ਵਿਚਾਰਾ ਪਹਿਲੇ ਮਾ ਲਿਆ ਹੋਣਾ। ਇੰਨਾ ਫਰਕ ਹੈ ਬਾਈ ਹਾਲੈਂਡ ਕਾ ਅਰ 855 ਕਾ। ਬਾਕੀ ਵਜਨ ਵੀ ਦਿਖਾਵਾਂਗੇ ਤੁਹਾਨੂੰ। ਵੀ ਆਪਾਂ ਨੂੰ ਰੋਕਣੇ ਕਰਕੇ ਗੇਅਰ ਬਦਲਣਾ ਪੈ ਗਿਆ, ਨਹੀਂ ਨਾ ਚਲਦੀ ਚਾਲ ਮਾ ਲੰਘ ਜਾਣਾ ਤਾ। ਘੱਟੋ ਘੱਟ ਵਜਨ ਕਾ ਵੀ 80-90 ਕੁਇੰਟਲ ਕਾ ਫਰਕ ਹੋਣਾ ਟਰਾਲੀ ਕਾ, ਹਾਲੈਂਡ ਮਾ ਵੱਧ ਹੋਏਗਾ। ਬਾਕੀ ਵਜਨ ਹੋਏ ਤੇ ਪਤਾ ਲੱਗੇਗਾ ਤੁਹਾਨੂੰ। ਸਾਧੂਗੜ੍ਹ ਪਹੁੰਚ ਗਏ ਜੀ ਆਪਾਂ। ਲਿਓ ਜੀ, ਸਰਹੰਦ ਪਹੁੰਚ ਗਏ ਆਪਾਂ। ਚਾਹ ਛਕੇਂਗੇ ਉਰੇ ਆਪਾਂ। ਠੰਡ ਹੈ ਬਾਈ, ਖਾਸਾ ਟਾਈਮ ਹੋ ਗਿਆ ਤੁਰਿਆਂ ਨੂੰ ਆਪਾਂ ਨੂੰ, 2.5 ਘੰਟੇ ਕਰੀਬ ਹੋ ਗਿਆ। ਅੱਜ ਸੰਗਰਾਂਦ ਅਰ ਪੂਰਨਮਾਸੀ ਦਾ ਪਵਿੱਤਰ ਦਿਹਾੜਾ ਬਾਈ, ਪੋਹ ਸਟਾਰਟ ਹੋ ਗਿਆ। ਅੱਜ ਤੇ ਸਵਾ ਕੇ ਦਿਨ ਸਟਾਰਟ ਹੈ। ਸਰਹੰਦ ਆਪਣੇ ਪਰਿਵਾਰ ਨੂੰ ਬਾਈ, ਬੱਚਿਆਂ ਨੂੰ ਜ਼ਰੂਰ ਮੱਥਾ ਟਿਕਾ ਕੇ ਲੈ ਜਾਇਆ ਕਰੋ। ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਤੀ, ਉਸ ਪਵਿੱਤਰ ਸਥਾਨ ਪਰ ਹੈ ਬਾਈ ਇਸ ਟਾਈਮ ਆਪਾਂ। ਨਹਿਰ ਵਾਲਾ ਪੁਲ ਲੱਗੇ ਆ ਬਾਈ ਚੜ੍ਹਨਾ ਸਰਹੰਦ, ਬੜੀ ਨਹਿਰ।
न्यू लगा भाई, बम्पर ला दे उसके अगले के। ऊपरों चढ़ जा उसके बेचारे के। चला भाई, हौली हौली आराम से जा रहे हैं। ਅੱਜ ਮੌਸਮ ਬਦਲ ਗਿਆ, ਧੁੰਦ ਵਾਲਾ ਮੌਸਮ ਹੋ ਗਿਆ, ਹਵਾ ਬੰਦ ਹੈ ਅੱਜ, ਠੰਡ ਪੂਰੀ ਹੈ ਨਾ, ਧੁੰਦ ਵਾਲਾ ਮੌਸਮ ਹੋ ਗਿਆ। ਹੋਟਲ ਹੈ ਬਾਈ ਉਰੇ ਨਹਿਰ ਮਾ ਬਣਿਆ ਵਾ, ਬਹੁਤ ਪੁਰਾਣਾ। ਗੋਬਿੰਦਗੜ੍ਹ ਤੇ ਮੁੜੇ ਆ ਬਾਈ ਆਪਾਂ ਅਮਲੋਹ ਨੂੰ। ਪਹਿਲਾਂ ਆਏ ਕਰੇ ਤੇ ਆਪਾਂ ਖੰਨੇ ਤੇ, ਹੁਣ ਇਹ ਰਸਤਾ ਬਣ ਗਿਆ ਨਵਾਂ। ਪਹਿਲਾ ਗੇੜਾ ਆਪਾਂ ਨੇ ਲਾਇਆ ਖੰਨੇ ਤੇ ਅਮਲੋਹ ਨੂੰ, ਇਹ ਗੋਬਿੰਦਗੜ੍ਹ ਤੇ ਮੁੜ ਗਏ ਆਪਾਂ ਅਮਲੋਹ ਨੂੰ। ਕਦੇ ਬਾਈ ਚੋਟ ਖਾਣੇ ਕੇ ਕੰਮ ਕਰ ਰਿਹਾ ਸਾਈਕਲ ਵਾਲਾ। ਬਾਅਦ ਮਾ ਕਸੂਰ ਫਿਰ ਟਰੈਕਟਰ ਵਾਲੇ ਦਾ ਨਿਕਲਾ, ਟਰਾਲੀ ਵਾਲੇ ਦਾ। ਪਹੁੰਚ ਗਏ ਬਾਈ ਮਿੱਲ ਆਪਾਂ। ਇਹ ਦਫ਼ਤਰ ਹੈ ਉਰੇ ਇਹਨਾਂ ਦਾ। 855 ਹੋ ਗਿਆ ਐਂਟਰ। ਹੋ ਗਿਆ ਬਾਈ ਐਂਟਰ, ਟਰਾਲੀਆਂ ਲੱਗੀ ਪਰਚੀ। ਅੱਗੇ ਬਾਈ ਲਾਈਨ ਮਾ ਟਰੈਕਟਰ ਆਪਣੇ ਦੋਏ, ਚਾਰ, ਚੌਥੀ ਲਾਈਨ ਹੈ, ਮਤਲਬ ਤਿੰਨ ਲਾਈਨ ਆਪਣੇ ਮੂਹਰੇ। ਇੱਕ, ਦੋ, ਤਿੰਨ, ਚੌਥੀ ਲਾਈਨ ਮਾ ਆਪਣੇ ਟਰੈਕਟਰ। ਸ਼ਾਮ ਤੱਕ ਹੋਏਗੇ ਵਿਹਲੇ। ਇਹ ਟਰੈਕਟਰ ਵੀ ਆਪਣੇ ਪਿੰਡ ਦਾ ਆ, ਆਇਆ ਵਾ। ਇਹ ਤਲਵਿੰਦਰ ਵੀਰ ਵਾਲਾ ਖੜਿਆ ਟਰੈਕਟਰ। ਟਰਾਲੀਆਂ ਸੇਮ ਹੈ ਬਾਈ ਨੇ, ਸੁਪਰ 3630 ਇਕੱਠੀਆਂ ਹੀ ਆਈ ਵੀਆਂ ਇਹ ਜੌੜੀਆਂ ਭੈਣਾਂ ਦੋਏ। ਵੀਰ ਨੇ ਮੂਹਰੇ ਦੋ ਲਾਈਨਾਂ, ਆਪਣੇ ਮੂਹਰੇ ਤਿੰਨ ਲਾਈਨਾਂ।
ਇਹ ਬਾਈ ਜਿਹੜੇ ਬੰਦਿਆਂ ਨੂੰ ਸ਼ੌਂਕ ਹੋਆ ਕਿਸੇ ਚੀਜ਼ ਦਾ, ਦੇਖੋ ਕਿਸ ਤਰ੍ਹਾਂ ਐਨ ਝੁੱਲ ਪਾ ਕੇ ਟਰੈਕਟਰ ਪਰ ਕੱਪੜਾ ਪਾ ਕੇ ਐਨ ਬਣਾਇਆ ਵਾ। ਦੇਖੋ ਲਾਈਟਾਂ ਵਾਲੀ ਜਗ੍ਹਾ ਵੀ ਐਨ ਕੱਢੀ ਵੀ ਆ, ਐਨ ਖੜਾਇਆ ਵਾ ਢੱਕ ਸਵਾਰ ਕੇ। ਮਿਹਨਤ ਦਾ ਪੈਸਾ ਲਾਇਆ ਵਾ ਬਾਈ, ਸ਼ੌਂਕ ਕੇ ਲਈ ਰੱਖਾ ਬੰਦਾ। ਹਾਲੈਂਡ ਆ ਰਿਹਾ ਬਾਈ, ਭਰ ਭਰ ਟਰਾਲੀਆਂ। ਬਾਹਰ ਵਾਲਾ ਗੰਨਾ ਲੱਗ ਗਿਆ ਹੁਣ, ਨਵੇਂ ਸ਼ਹਿਰ ਵਾਲਾ। ਅੱਜ ਤਾਂ ਰਸ਼ ਕਾਫੀ ਹੋ ਗਿਆ, ਲੱਗੀਆਂ ਪੰਜ ਛੇ ਲਾਈਨਾਂ ਲੱਗੀਆਂ। ਲਾਈਨ ਤੁਰ ਪਈ ਆਪਣੇ ਵਾਲੀ, ਉਰੇ ਹੈ ਨਹੀਂ ਟਰੈਕਟਰ ਵਾਲੇ ਮਾਲਕ, ਤੇ ਵਿੱਚ ਦੇ ਟਰੈਕਟਰ ਲੱਗੇ ਨਿਕਲਣ ਹੁਣ। ਕੱਢ ਲੈ ਬਾਈ। ਦੇਖਾਂ ਬਾਈ, ਆਪਾਂ ਵੀ ਲਿਆਵਾਂ ਕੱਢ ਕੇ। ਤੁਰ ਪਈ ਜੀ ਆਪਣੀ ਲਾਈਨ, ਮੂਹਰੇ ਟਰੈਕਟਰ ਹੈ ਦੋ ਤਿੰਨ ਆਪਣੇ, ਉਹਨਾਂ ਕੋਲ ਡਰਾਈਵਰ ਨਹੀਂ ਹੈਗੇ, ਇਸ ਕਰਕੇ ਆਪਣਾ ਨੰਬਰ ਲੱਗ ਗਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਵਧੀਆ ਵੀਰ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਵੀਰ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਚੱਲ ਰਿਹਾ ਕੰਮ?
ਹਾਂਜੀ ਹਾਂ, ਮਾਰੋ ਮਾਰ।
ਚਲੋ ਸ਼ੁਕਰ ਹੈ ਦਾਤੇ ਦਾ। ਹੋਰ ਸੁਣਾਓ?
ਵਧੀਆ ਜੀ, ਤੁਸੀਂ ਪਹੁੰਚ ਗਏ?
ਪਹੁੰਚ ਗਏ ਬਈ, ਲਾਈਨ ਚੱਲ ਗਈ ਆਪਣੀ।
ਠੀਕ ਹੈ।
ਹਾਂ, ਟਰੈਕਟਰ ਵਿੱਚ ਤੇ ਕੱਢ ਜੀ ਕੇ ਮੂਹਰੇ ਲਾ ਲਿਆ ਆਪਾਂ ਨੇ। ਦੇਖਦੇ ਹਾਂ ਹੁਣ। ਚੱਲ ਗਈ ਬਾਈ ਲਾਈਨ ਆਪਣੀ ਤੇ ਕੰਡਾ ਬੰਦ ਹੋ ਗਿਆ ਤਾ 1 ਵਜੇ। ਬਾਈ ਸਤਿ ਸ੍ਰੀ ਅਕਾਲ। ਹੋਰ ਵੀਰ ਵਧੀਆ? ਠੀਕ ਹੈ ਜੀ। ਬਾਈ ਸਿਕਿਉਰਿਟੀ ਕੈਚ ਕਰਦਾ ਹੈ ਬਾਈ, ਵਧੀਆ ਸਰਵਿਸ ਹੈ ਬਾਈਆਂ ਕੀ। ਠੀਕ ਹੈ ਬਾਈ, ਦਿਖਾਨੇ ਅੱਗੇ ਕੰਡਾ ਕਰਾ ਕੇ ਵਜਨ ਕਿੰਨਾ ਹੁੰਦਾ ਅੱਜ। ਹੋ ਗਈ ਵੀਰ ਵਾਲੀ ਟਰਾਲੀ ਖਾਲੀ, ਕੰਡਾ ਹੋ ਗਿਆ। ਸਾਜਰੇ ਆਣੇ ਦਾ ਫਾਇਦਾ ਬਾਈ।
ਹੈਂ? ਤੇਰਾ ਟਰੈਕਟਰ ਛੋਟਾ।
ਛੋਟਾ ਸੁਪਰ ਹੈ। ਲਿਓ ਜੀ, ਆ ਗਈ ਟਰਾਲੀ ਇੱਕ ਨਵੀਂ ਆਪਣੀ, ਜਿਹੜੀ ਨੂਰਮਹਿਲ ਬਣ ਰਹੀ ਤੀ, ਬਲਦੇਵ ਸਿੰਘ ਕੰਪਨੀ ਵਾ, ਸ਼ਮਨ ਵੀਰ ਕੀ ਮਸ਼ੀਨ ਵਾਸਤੇ ਤੀ ਜਿਹੜੀ ਟਰਾਲੀ, 5210 ਜੌਨ ਡੀਅਰ, ਨਵੀਂ ਟਰਾਲੀ। ਪਹਿਲਾ ਚੱਕਰ ਆਇਆ ਬਾਈ ਮਿੱਲ ਮਾ ਇਸਕਾ ਟਰਾਲੀ ਦਾ, ਖੱਟੜਾ ਫਾਰਮ। ਚੱਕਦੇ ਜੈਕ ਬਾਈ, ਚੱਕ ਦੇ, ਚੱਕ ਦੇ ਬਾਈ।
ਹੋਰ ਵੀਰੇ, ਕੀ ਹਾਲ ਹੈ?
ਵਧੀਆ ਭਾਈ।
ਹੋਰ ਠੀਕ ਹੈ?
ਵਧੀਆ।
ਹੋਰ ਵੀਰੇ, ਕੀ ਹਾਲ ਹੈ? ਕਿੱਥੋਂ ਆਏ ਵੀਰ ਆਪਾਂ?
ਨਵਾਂ ਸ਼ਹਿਰ, ਨਵਾਂ ਸ਼ਹਿਰ।
ਚੱਲ, ਨਵਾਂ ਸ਼ਹਿਰ ਬਹੁਤ ਆਂਦਾ ਸਲਾਣੇ ਮੇਲੇ 'ਚ, ਹਨਾ? ਰੌਣਕ ਏ ਨਵੇਂ ਹਾਂ, ਨਾ,
ਮਿੱਲ ਨੇ ਜਵਾਬ ਦੇ ਦਿੱਤਾ ਹੁਣ। ਬੰਦ ਰਹਿਣੀ, ਰਿਪੇਅਰ ਚੱਲਦੀ ਆ ਉਹਦੀ।
ਇਹ ਮਿੱਲ ਚੱਲਦੀ ਓ ਨਵਾਂ ਸ਼ਹਿਰ ਕਰਕੇ ਹੈ।
ਹਾਂਜੀ।
50%।
ਸ਼ਹਿਰ ਜਲੰਧਰ ਕਰਕੇ।
ਹਾਂ, ਹਾਂ, ਵਧੀਆ ਫਿਰ, ਵਧੀਆ।
50-60% ਗੰਨਾ ਉੱਧਰੋਂ ਹੀ ਆਉਂਦਾ।
ਵੱਡੀ ਵੱਡੀ ਟਰਾਲੀਆਂ ਗੱਲ ਪਹਿਲਾਂ ਤਾਂ ਖਿਲਾਉਣੇ ਜੇ ਲਿਆ ਰਹੇ ਤੇ। ਮੈਂ ਹੁਣ ਸਵਾਦ ਆਵੇਗਾ ਬੜੀ ਟਰਾਲੀਆਂ ਵਾ, ਹਨਾ? ਪਹਿਲਾਂ ਤਾਂ ਖਿਲਾਉਣੇ ਜੇ ਲਿਆ ਰਹੇ ਤੇ, ਹੁਣ ਸਵਾਦ ਆਏਗਾ ਬੜੀ ਟਰਾਲੀਆਂ ਵਾ। ਠੀਕ ਹੈ, ਆਰਾਮ ਤੇ ਜਾਇਆ ਕਰੋ। ਲਿਓ ਜੀ, ਹੋ ਗਈ ਖਾਲੀ ਐਨ ਪ੍ਰੋਪਰ। ਜੈਕ ਦੇਖੋ, ਸਾਰਾ ਨਿਕਲ ਗਿਆ ਐਨ, ਡਾਲੇ ਡੁੱਲੇ ਐਨ ਫਿਟਿੰਗ ਵਧੀਆ ਬਈ, ਐਨ ਸਾਰਾ ਖੁੱਲਦਾ ਪਿੱਟਦਾ ਐਨ। ਥੋੜਾ ਜਿਹਾ ਪਾਈਪ ਕੀ ਦਿੱਕਤ ਸੀ, ਪਾਈਪ ਆਪਾਂ ਨੇ ਉੱਪਰਲੇ ਮਾ ਲਾ ਤਿਆ ਵਾ। ਬਾਈ ਚੁੰਡੀ ਵਾ ਹਾਲੈਂਡ ਆਪਣਾ, ਦੇਖਦੇ ਆ ਕਿੱਥੇ ਲਗਾ ਨੰਬਰ। ਉਰੇ ਹੋਣਗੀਆਂ ਟਰਾਲੀਆਂ ਖਾਲੀ। ਲਿਓ ਜੀ, ਦੂਆ ਜੌਨ ਡੀਅਰ ਵੀ ਆ ਗਿਆ, 18 ਫੁੱਟੀ ਵਾਲੀ ਟਰਾਲੀ ਆ ਗਈ। ਕੀ ਹਾਲ ਹੈ? ਚੱਲ ਰਿਹਾ ਕੰਮ? ਚੱਕਦੇ ਆ ਬਾਈ ਜੈਕ ਇਸਕਾ ਵੀ। ਚੱਲ ਰਿਹਾ ਕੰਮ। ਲਿਓ ਜੀ, ਲੱਗ ਗਿਆ ਹਾਲੈਂਡ ਚੈਨ ਪਰ। ਪਰਲੀ ਸਾਈਡ ਲੱਗੇਗਾ ਆਪਣਾ 855, ਦੂਈ ਸਾਈਡ ਉਹ ਖੜਿਆ ਉੱਧਰ, ਉਹ ਲੱਗੇਗਾ ਉਰੇ। ਇਹ ਅਰਜਨ ਵਾਲੀ ਸਾਈਡ ਚੱਲ ਰਹੀ ਹੈ ਚੈਨ। ਬਾਕੀ ਡੱਬਾ ਸ਼ਿਪ ਰਹਿ ਜਾਏਗਾ ਉਰੇ, ਬਾਕੀ ਉਰੇ ਦਾ ਉਤਰੇ। ਇਹ ਹਾਈਡ੍ਰੋਲਿਕ ਹੈ ਇੱਧਰ, ਦੋ ਚੁੰਡੀਆਂ ਜਿਹੜੀਆਂ ਨੇ ਹਾਈਡ੍ਰੋਲਿਕ ਹੈ। ਡੱਬਾ ਸ਼ਿਪ ਉਰੇ ਤਾਰਾਂ, ਇਹ ਦੂਈ ਹੈ ਬਾਈ, ਉਹ ਤਾਰਾਂ ਵਾਲੀ ਹੈ। ਇਹ ਮੈਨੂਅਲ ਹੈ, ਮੋਟਰਾਂ ਚਲਾਵਾਂ ਤਾਰਾਂ ਨੂੰ। ਇਸ ਮੈਨੂੰ ਕਈ ਵਾਰੀ ਕੋਈ ਟਰਾਲੀ ਮਾ ਫਸ ਫੁਸ ਜਾ, ਨੁਕਸਾਨ ਨਹੀਂ ਹੁੰਦਾ। ਕਿਉਂ ਹਾਈਡ੍ਰੋਲਿਕ ਹੈ, ਉਹਦਾ ਟਰਾਲੀ ਨੂੰ ਵੀ ਇਕੱਠੀ ਕਰ ਦੇਗੀ ਜੇ ਚੁੰਡੀ ਟਰਾਲੀ ਮਾ ਫਸ ਜਾ। ਤਾਂ ਕਰਕੇ ਉਰਾਂ ਡੱਬਾ ਉਰਾਂ ਖਾਲੀ ਕਰਾਂ, ਪਰ ਉੱਪਰ ਸੀ, ਮਤਲਬ ਜਿਹੜਾ ਉੱਪਰ ਗੰਨਾ ਉਹ ਪਰਾਂ ਤਾਰਾਂ। ਇਹ ਹਾਈਡ੍ਰੋਲਿਕ ਹੈ, ਦੇਖੋ ਮੈਂ ਪ੍ਰੈਸ਼ਰ ਹੈ। ਲੱਗ ਗਿਆ ਬਾਈ ਤਾਰਨ ਹਾਲੈਂਡ ਨੂੰ। 855 ਲੱਗਿਆ ਆਪਣਾ ਪਰਲੇ ਪਾਸੇ, ਉਹ ਲੱਗ ਗਈ ਬੱਲੂ। ਦੂਈ ਸਾਈਡ 855 ਲੱਗ ਗਿਆ। ਲੈ ਵੀ ਲੱਗ ਗਿਆ ਨੰਬਰ ਇਸਕਾ ਵੀ।
ਲਿਓ ਬਾਈ, ਨਿਬੜ ਗਿਆ ਦੋ ਟਰਾਲੀਆਂ ਦਾ। 855 ਮਾ ਹੋਇਆ 218, ਇਸ ਮਾ ਹੋਇਆ ਆਪਣਾ 269, 69, 70, 18, 50, 54 ਕੁਇੰਟਲ ਦਾ ਫਰਕ ਹੈ। ਠੀਕ ਹੈ ਜੀ, ਚਲਾਂ ਪਿੰਡ ਨੂੰ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। 54, 55 ਕੁਇੰਟਲ ਦਾ ਫਰਕ ਹੈ ਹਾਲੈਂਡ ਮਾ, 55 ਕੁਇੰਟਲ, 54 ਫਾਲਤੂ ਹੋਇਆ, ਇਮਾ ਘੱਟ ਹੋਇਆ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ।